ਅਹੁਦੇਦਾਰ ਤੁਰ ਪਏ ਸਾਰੇ ਬਾਬਰ।
ਲੋ ਵੀ ਮਿੱਤਰੋ, ਇੱਧਰ ਪ੍ਰਧਾਨ ਸਾਹਿਬ ਖੜੇ ਨੇ ਜਿਹੜੇ ਜਥਾ ਲੈ ਕੇ ਆਏ ਨੇ ਏਡਾ ਵੱਡਾ, ਦੇਖ ਸਕਦੇ ਹੋ। ਇੱਧਰ
ਆਰੇ ਖੜ ਜਾ, ਨਾ ਲੈ ਲੈ, ਚੱਲਣਾ ਹੁਣ।
ਇੱਧਰ ਮੇਰੇ
ਮੈਂ ਲੈਣਾ। ਇੱਧਰ ਚੇਨੀ ਗੋਬਿੰਦਪੁਰੀਆ ਜਥੇਦਾਰ, ਪੰਜ ਅਹੁਦਿਆਂ ਦਾ ਜਥਾ। ਇੱਧਰ ਕਾਸ਼ ਸੂਬੇਦਾਰ, ਨਾਹਰ ਸਿੰਘ ਪ੍ਰਧਾਨ ਮੌਜੂਦਾ ਸਾਂਝੀ ਪਾਰਟੀ, ਨਾਲ ਸੀਮੂ ਸੂਬੇਦਾਰ, ਬਿੱਲਾ ਮੀਤ ਪ੍ਰਧਾਨ ਗਰਮ ਖਿਆਲੀ, ਜਿਹਦੇ ਮੁਖੜੇ ਤੇ ਰਹਿੰਦੀ ਲਾਲੀ। ਇੱਧਰ ਮੀਟਾ ਸੂਬੇਦਾਰ, ਗੈਲਦੀਪ ਬੈਠਾ, ਦੀਪ ਸਿੰਘ ਸੂਬੇਦਾਰ, ਨਾਲ ਅਵਤਾਰ ਸਿੰਘ ਤਾਰੀ ਬਾਠਾਂ ਵਾਲਾ, ਤੇ ਨਾਲ ਆਓ ਬੈਠਾ ਲੱਖੀ ਝੋਟ, ਨਾਲ ਪ੍ਰਦੀਪ ਬੈਠਾ ਹੁੰਦਾ ਨਹੀਂ ਕਿਸੇ ਤੋਂ ਲੋਟ।
40 40 ਕੀ ਟਾਈਮ ਤੇ
ਹਾਂ, 40 ਟਾਈਮ ਖਾ ਜਾਂਦਾ ਇੱਕ ਦੇ ਰੋਟ।
ਨਾ, ਇੱਕ ਇੱਕ
ਉਹ ਮੈਂ ਰਹਿ ਗਿਆ ਪ੍ਰਧਾਨ ਸਾਹਿਬ।
ਨਾਲ ਕਹਿੰਦੇ ਸਾਡਾ ਪੀਏ ਆ ਮੇਰਾ, ਇਹਨੂੰ ਪੀਏ ਬਣਾਤਾ, ਇੱਕ ਜੈਕਾਰਾ ਛੱਡੋ, ਬੋਲੇ ਸੋ
ਸਤਿ ਸ੍ਰੀ ਅਕਾਲ। ਉਹ ਡੇਰਾ ਬਾਬਾ ਬੂਥੀ ਵਾਲੇ। ਤੇ ਇੱਧਰ ਸਰੋਵਰ ਦੀ ਸੇਵਾ ਚੱਲ ਰਹੀ, ਦੇਖ ਸਕਦੇ ਹੋ। ਇੱਧਰ ਦੇਖੋ ਜੀ, ਬਰੇਤੀ ਜਿਹੜੀ ਸਾਰੇ ਜਾਣੇ ਢੋ ਰਹੇ ਨੇ ਅੰਦਰ, ਅੱਗੇ ਦੇਖੀ ਹੋਣੀ ਸੋਨੇ। ਸਰੋਵਰ ਵਧੀਆ ਬਣ ਰਹੀ, ਦੇਖ ਸਕਦੇ ਹੋ, ਬਰੇਤੀ ਚੱਲ ਰਹੀ ਆ। ਆ ਦੇਖੋ, ਜਥਾ ਆਪਣਾ ਇਹ ਚਾਏ ਦੀ ਰੇਹੜੀ 'ਚ ਉਹ ਖੜੀ ਆ ਸਾਹਮਣੇ। ਤੇ ਇੱਧਰ ਦੇਖੋ, ਬਾਬਾ ਬੂਥੀ ਵਾਲਾ ਜੀ ਦੇ ਡੇਰੇ 'ਚ ਪਹੁੰਚੀ ਹੈ ਜੀ ਆਪਣੀ ਭਵਾਨੀਗੜ੍ਹ ਦੀ ਜਥਾ, ਜਿਹੜੇ ਕਿ Mahi Pardhan ਜੀ। ਦੇਖੋ ਜੀ, Mahi Pardhan ਸਾਹਿਬ ਜਥਾ ਲੈ ਕੇ ਆਏ ਨੇ ਉਰੇ ਡੇਰਾ ਬਾਬਾ ਬੂਥੀ ਵਾਲੇ ਚ, ਦੇਖ ਸਕਦੇ ਹੋ। ਤੇ ਇੱਧਰ ਦੇਖੋ ਜੀ, ਇਹ ਚੱਲੂ ਹੁਣ ਕਹੀ, ਦੇਖਿਓ ਇੱਧਰ ਦੇਖ।
ਉਹ ਲੱਖੀ ਝੋਟਾ ਖੜਾ ਹੁੰਦਾ। ਸਾਰੇ ਬੰਦੇ ਦੀ ਵੀਡੀਓ ਆਉਣੀ ਚਾਹੀਦੀ, ਉੱਧਰ ਵੀ ਆਉਣੀ ਚਾਹੀਦੀ ਉਹਨਾਂ ਦੀ।
ਚੱਲ ਆਉਣ ਦੇ ਬਾਈ, ਬੱਠਲ ਆਉਣ ਦੇ ਹੁਣ।
ਆ ਗਏ ਬਾਈ, ਆ ਗਏ। ਆ ਗਿਆ ਬਾਈ ਓਏ।
ਚੱਲ।
ਆ ਗਿਆ ਬੱਠਲ, ਆ ਗਿਆ।
ਆ ਗਿਆ। ਚੱਲ, ਚੱਲ, ਚੱਲ।